ਕਿੰਨੇ ਮਾਡਲ ਹੈ ਜੀ ਇਹ?
ਇਹ ਬਾਈ ਜੀ ਉੱਨੀ ਮਾਡਲ ਆ ਜੀ।
ਉੱਨੀ ਮਾਡਲ ਆ।
ਝੋਟਾ ਗੇਅਰ ਵਾਲਾ ਵੱਜਦਾ ਬਾਈ ਇਹ।
T twenty.
ਤੇ ਇਹ ਟਰੈਕਟਰ ਬੰਦਾ ਟਰੈਕਟਰ ਲੈ ਜੇ, ਟਰੈਕਟਰ ਪੰਦਰਾਂ ਨੂੰ ਵਾਹ ਕੇ ਜਿੰਨਾ ਆਪਸ਼ਨ ਦਾ ਟਰੈਕਟਰ ਪੈਸੇ ਲੈ ਜੇ ਮੋੜ ਕੇ ਆਪਦੇ ਟਰੈਕਟਰ ਛੱਡ ਜੇ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ। ਕੀ ਡਿਮਾਂਡ ਹੈ ਜੀ?
ਇੰਨੇ ਤਸੱਲੀ ਆਪਣੀ ਬਾਈ ਦੇ ਦੇਗਾ ਆਪਾਂ ਛੇ ਲੱਖ ਦਸ ਹਜ਼ਾਰ ਟਰੈਕਟਰ ਦੇ ਬਾਈ।
ਡਿਮਾਂਡ ਕਿੰਨੀ? ਛੇ ਲੱਖ ਦਸ ਹਜ਼ਾਰ ਦਾ ਟਰੈਕਟਰ ਮਿਲ ਜੂ ਜੀ।
ਹਾਂਜੀ।
ਡਿਮਾਂਡ ਹੈਗੀ ਹੈ ਛੇ ਪੰਤਾਲੀ ਹੈਗਾ ਜੀ। ਅਰਜਨ ਛੇ ਸੌ ਪੰਜ D I deluxe model. ਇਹ ਕਿੰਨੇ ਮਾਡਲ ਹੈ ਜੀ?
ਇਹ ਬਾਈ ਸੋਲਾਂ ਮਾਡਲ ਆ।
ਸੋਲਾਂ ਮਾਡਲ ਆ।
ਜਮਾ।
ਦੇ ਦੀ ਜੀ
ਬਾਈ ਡਿਮਾਂਡ ਤਾਂ ਜੀ ਚਲੋ ਜਿੰਨੀ ਹੈਗੀ ਆਪਾਂ ਟਰੈਕਟਰ ਆਪਾਂ ਦੇ ਦਿਆਂਗੇ ਬਾਈ ਇਹ ਚਾਰ ਲੱਖ ਤੇ ਚਾਲੀ ਹਜ਼ਾਰ ਰੇਟ ਛੱਡ ਦਿਆਂਗੇ ਬਾਈ।
ਚਾਰ ਲੱਖ ਚਾਲੀ ਹਜ਼ਾਰ ਦਾ ਛੱਡ ਦੋ। ਟਰੈਕ ਸੱਠ E P I power max T twenty ਝੋਟੇ ਗੇਅਰ ਵਾਲਾ।
T T twenty ਹੈ ਬਾਈ ਇਹ। ਇਹ ਬਾਈ ਦੇ ਦਿਆਂਗੇ ਆਪਾਂ ਛੇ ਲੱਖ ਤੇ ਦਸ ਹਜ਼ਾਰ ਰੁਪਏ ਦਾ ਰੇਟ ਦੇ ਦਿਆਂਗੇ ਆਪਾਂ।
ਛੇ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਪੰਜਾਹ ਦਸ ਗੇਅਰ ਪ੍ਰੋ ਤੋਂ ਇੱਕੀ ਮਾਡਲ ਆ।
ਇੱਕੀ ਮਾਡਲ ਆ ਜੀ ਇਹ।
ਤੇ ਕੀ ਡਿਮਾਂਡ ਕਰਦੇ ਜੀ?
ਦੇ ਦਿਆਂਗੇ ਬਾਈ ਆਪਾਂ ਛੇ ਲੱਖ ਪਚਾਨਵੇਂ ਹਜ਼ਾਰ ਰੇਟ।
ਛੇ ਲੱਖ ਪਚਾਨਵੇਂ ਹਜ਼ਾਰ ਦਾ ਮਿਲ ਜੂਗਾ ਟਰੈਕਟਰ।
ਇਹ ਬੰਦਾ ਵੀਡੀਓ ਵੇਖ ਕੇ ਆਊਗਾ, ਸੌਦਾ ਕਰਨ ਤੋਂ ਬਾਅਦ ਪੰਜ ਹਜ਼ਾਰ ਰੁਪਏ ਘਟਾ ਦਾਂਗੇ ਹੋਰ।
ਡਿਮਾਂਡ ਲੱਖ ਸੱਤ ਪੱਚੀ ਇਹ ਚੋਂ ਜੀ।
ਹਾਂਜੀ।
ਠੀਕ ਹੈ ਜੀ।
ਨੰਬਰ ਹੈਗਾ ਆਪਣਾ ਨੌਂ ਅੱਠ ਇੱਕ ਪੰਜ ਚਾਰ ਛੇ ਨੌਂ ਦੋ ਛੇ ਜ਼ੀਰੋ।
ਹਾਂਜੀ ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ। ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ 'ਚ। ਆਪਣੇ ਨਾਲ ਵੀਰ ਜੁੜਿਆ, ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਬਹੁਤ ਵਧੀਆ ਬਾਈ ਜੀ।
ਤੇ ਆਪਣੇ ਕੋਲ ਹੈਗੇ ਜੀ ਅੱਠ ਨੌ ਟਰੈਕਟਰ?
ਹਾਂ ਬਾਈ, ਆਪਣੇ ਕੋਲ ਟਰੈਕਟਰ ਹੈਗੇ ਅੱਠ ਨੌ।
ਆਪਾਂ ਜ਼ਿਆਦਾਤਰ ਵੀਰੇ ਫਾਰਮ ਟਰੈਕ ਦਾ ਕੰਮ ਜ਼ਿਆਦਾ ਹੈ ਨਾ ਬਈ ਆਪਣਾ?
ਬਾਈ ਸਵਰਾਜ ਦਾ ਤੇ ਫਾਰਮ ਟਰੈਕ ਦਾ।
ਸਵਰਾਜ ਦਾ ਤੇ ਫਾਰਮ ਟਰੈਕ ਦਾ।
ਹਾਂਜੀ।
ਠੀਕ ਹੈ ਜੀ। ਤੇ ਆਪਣੇ ਬਈ ਟਰੈਕਟਰ ਕਿੱਥੇ ਖੜੇ ਹੁੰਦੇ ਆ ਮੰਡੀ ਤੋਂ ਬਿਨਾਂ?
ਬਾਈ ਆਪਣੇ ਨੌਰਾ ਆਪਣੇ ਤਲਵੰਡੀ ਖੜੇ ਹੁੰਦੇ ਕੁਛ, ਬਸ ਆਪਣੇ ਘਰੇ ਖੜੇ ਹੁੰਦੇ ਬਾਈ।
ਹਾਂਜੀ,
ਪਿੰਡ ਆਪਣਾ ਦਾਨ ਸਿੰਘ ਵਾਲਾ, ਗੋਨਿਆਣਾ ਮੰਡੀ ਕੋਲੇ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸਟਾਰਟ ਕਰਦੇ ਹਾਂ ਜੀ ਫਾਰਮ ਟਰੈਕ ਸੱਠ ਪਚਵੰਜਾ ਤੋਂ। ਕਿੰਨੇ ਮਾਡਲ ਹੈ ਜੀ ਇਹ?
ਇਹ ਬਾਈ ਜੀ ਉੱਨੀ ਮਾਡਲ ਆ ਜੀ।
ਉੱਨੀ ਮਾਡਲ ਆ।
ਝੋਟਾ ਗੇਅਰ ਵਾਲਾ ਵੱਜਦਾ ਬਾਈ ਇਹ।
T twenty.
T twenty.
ਠੀਕ ਹੈ ਜੀ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਬਾਈ ਟਾਇਰ ਹੈਗੇ ਅੱਸੀ ਪਚਾਸੀ ਰੁਪਏ ਟਾਇਰ ਆ ਬਾਈ ਇਹਨਾਂ ਦੇ, ਚਾਰੇ ਟਾਇਰ ਆ।
ਬਾਈਕ ਵਾਲੇ ਸੋਲਾਂ ਨੌ ਅਠਾਈ ਦੇ ਟਾਇਰ ਆ।
ਹਾਂਜੀ ਹਾਂ।
ਤੇ ਟਾਇਰ ਨਾਲ ਦੇ ਵੀਰੇ?
ਟਾਇਰ ਨਾਲ ਦੇ ਆ ਜੀ।
ਨਾਲ ਦੇ ਟਾਇਰ ਆ।
ਹਾਂਜੀ, ਜਮਾ ਓਕੇ ਆ ਬਾਈ ਜੀ, ਕਿਤੋਂ ਵੀ ਰੀਜਨਲ ਟਰੈਕਟਰ ਹਰਾ।
ਰੰਗ ਪੇਂਟ ਦਾ ਜੀ? ਹਾਂਜੀ।
ਸੱਲੀ ਟਰੈਕਟਰ ਦੀ ਪੂਰੀ ਇੰਜਨ ਗੇਅਰ ਦੀ ਆਪਣੀ ਜਮਾ ਫੁੱਲ ਆ।
ਮਰਗਾਟ ਮਗਰੂਟ ਪੂਰੇ ਵਧੀਆ ਬਈ।
ਜਮਾ ਬਾਈ ਓਕੇ ਆ।
ਤੇ ਕਿੰਨੇ ਮਾਡਲ ਦੱਸਿਆ ਸੀ?
ਬਾਈ ਉੱਨੀ ਮਾਡਲ ਆ। ਇਹ ਟਰੈਕਟਰ ਬੰਦਾ ਟਰੈਕਟਰ ਲੈ ਜੇ, ਟਰੈਕਟਰ ਪੰਦਰਾਂ ਨੂੰ ਵਾਹ ਕੇ ਜਿੰਨਾ ਆਪਸ਼ਨ ਦਾ ਟਰੈਕਟਰ ਪੈਸੇ ਲੈ ਜੇ ਮੋੜ ਕੇ ਆਪਦੇ ਟਰੈਕਟਰ ਛੱਡ ਜੇ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ। ਕੀ ਡਿਮਾਂਡ ਹੈ ਜੀ?
ਇੰਨੀ ਤਸੱਲੀ ਆਪਣੀ ਬਾਈ ਦੇ ਦੇਗਾ ਆਪਾਂ ਛੇ ਲੱਖ ਦਸ ਹਜ਼ਾਰ ਰੇਟ ਦੇ ਬਾਈ।
ਡਿਮਾਂਡ ਕਿੰਨੀ? ਛੇ ਲੱਖ ਦਸ ਹਜ਼ਾਰ ਦਾ ਟਰੈਕਟਰ ਮਿਲ ਜੂ ਜੀ।
ਹਾਂਜੀ।
ਡਿਮਾਂਡ ਹੈਗੀ ਹੈ ਛੇ ਪੰਤਾਲੀ।
ਫੁੱਲ ਗਰੰਟੀ ਬਾਈ ਟਰੈਕਟਰ ਦੀ, ਜਮਾ ਸਿਰਾ।
ਥ੍ਰੀ ਸਪੀਡ ਆ ਕਿ ਟੂ ਜੀ?
ਇਹ ਤਾਂ ਬਾਈ ਤਿੰਨ ਆ ਤਾਂ।
ਥ੍ਰੀ ਸਪੀਡ ਆ, ਸੱਠ ਪਚਵੰਜਾ।
ਹਾਂਜੀ ਹਾਂਜੀ।
ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ E P I super max classic.
ਇਹ ਕਿੰਨੇ ਮਾਡਲ ਹੈ ਜੀ?
ਹਾਂਜੀ।
ਕਿੰਨੇ ਮਾਡਲ ਹੈ?
ਸੋਲਾਂ ਮਾਡਲ ਆ ਜੀ ਇਹ।
ਸੋਲਾਂ ਜੀ?
ਹਾਂਜੀ।
ਸੋਲਾਂ ਮਾਡਲ ਆ।
ਹਾਂਜੀ।
ਫਾਈਬਰ ਵਾਲੀ ਹੁੱਡ ਲੱਗੀ ਹੋਈ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਬਾਈ ਟਾਇਰ ਅੱਸੀ ਨੱਬੇ ਪੈਸੇ ਟਾਇਰ ਆ ਬਾਈ ਇਹਦੇ ਵੀ।
ਅਪੋਲੋ ਦਾ ਚੌਕੜਾ, ਅੱਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ।
ਆਹ ਕਨੋਪੀ ਲੱਗੀ ਆ ਇਹਦੇ ਜੀ।
ਹਾਂ, ਕਨੋਪੀ ਲੱਗੀ ਹੋਈ ਆ।
ਹਾਂਜੀ।
ਤੇ ਕੀ ਡਿਮਾਂਡ ਕਰਦੇ ਜੀ?
ਬਾਈ ਡਿਮਾਂਡ ਤੇ ਇਹਦੀ ਚਾਰ ਲੱਖ ਪਝੱਤਰ ਹਜ਼ਾਰ ਆ, ਪਰ ਆਪਾਂ ਟਰੈਕਟਰ ਬਾਈ ਦੇ ਦੇਂਗੇ ਇਹ ਚਾਰ ਲੱਖ ਦਸ ਪੰਜ ਦਸ ਹਜ਼ਾਰ ਦੇ ਦੇਂਗੇ ਜੇ ਬੰਦਾ ਕੋਈ ਵੀਡੀਓ ਵੇਖ ਕੇ ਆਉਂਦਾ।
ਠੀਕ ਆ। ਫੁੱਲ ਮਾਨਤਾਨ ਕਰੋਗੇ?
ਜਮਾ ਪੂਰਾ ਮਾਨਤਾਨ ਕਰਾਂਗੇ ਬਾਈ ਜੀ।
ਕਰੋਗੇ ਦਸ ਪੰਦਰਾਂ ਹਜ਼ਾਰ ਦਾ?
ਦਸ ਹਜ਼ਾਰ ਕਰਦੇ ਆ ਬਾਈ।
ਦਸ ਹਜ਼ਾਰ ਦਾ?
ਹਾਂਜੀ।
ਜਿੰਨੇ ਦੱਸਿਆ ਰੇਟ ਇਦੂ ਦਸ ਹਜ਼ਾਰ ਡਾਊਨ, ਜਿੰਨਾ ਰੇਟ ਬਾਈ ਦੱਸ ਦੇ।
ਇਹ ਦਸ ਹਜ਼ਾਰ ਦਾ, ਚਾਰ ਲੱਖ ਪੰਦਰਾਂ ਹਜ਼ਾਰ ਦਾ ਰੇਟ ਛੱਡ ਦਾਂਗੇ ਆਪਾਂ।
ਹਾਂਜੀ।
ਜੇ ਵੀਡੀਓ ਵੇਖ ਕੇ ਆਉਂਦਾ ਤਾਂ ਆਪਾਂ ਦਸ ਹਜ਼ਾਰ ਡਿਸਕਾਊਂਟ ਕਰਦੇ ਹਾਂ।
ਹੋਰ ਹੋ ਜਾਊਗਾ।
ਹਾਂਜੀ।
ਠੀਕ ਆ ਜੀ। ਤੇ ਪ੍ਰੈਸ਼ਰ ਕਟਾਈ ਚ ਆ ਗਿਆ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਪੂਰੀ ਕੋਕਾ ਪੀਸ ਕੰਡੀਸ਼ਨ, ਰੰਗ ਪੇਂਟ ਦਾ ਓਰੀਜਨਲ ਹੈ ਜੀ?
ਜਮਾ ਰੀਜਨਲ ਵਾਲਾ ਬਾਈ, ਕਿਤੇ ਬੁਰਸ਼ ਨਹੀਂ ਵੱਜਾ ਜੀ।
ਠੀਕ ਆ ਜੀ। ਤੇ ਤੁਹਾਨੂੰ ਬਾਈਕ ਤੋਂ ਦਿਖਾ ਦਿੰਦੇ ਆ, ਪੂਰਾ ਘੈਂਟ ਟਰੈਕਟਰ। ਡਬਲ ਡਿਸਟ੍ਰੀਬਿਊਟਰ ਆ, ਡਬਲ ਡਿਸਟ੍ਰੀਬਿਊਟਰ ਹੈ ਜੀ?
ਡਬਲ ਡਬਲ ਜੀ।
ਡਬਲ ਡਿਸਟ੍ਰੀਬਿਊਟਰ। ਅੱਗੇ ਫੇਰ ਆ ਗਿਆ ਜੀ ਫਾਰਮ ਟਰੈਕ ਸੱਠ E P I power Max.
T T twenty ਹੈ ਬਾਈ ਇਹ।
T twenty ਝੋਟੇ ਗੇਅਰ ਵਾਲਾ। ਇਹ ਪਾਵਰ ਮੈਕਸ ਆ, ਉਹ ਵਾਲਾ ਸੁਪਰ ਮੈਕਸ ਸੀ।
ਹਾਂਜੀ।
ਇਹ ਕਿੰਨੇ ਮਾਡਲ ਸੀਗਾ ਜੀ?
ਇਹ ਵੀਹ ਮਾਡਲ ਆ ਜੀ।
ਵੀਹ ਮਾਡਲ ਆ।
ਹਾਂਜੀ।
ਇਹਦੇ ਟਾਇਰਾਂ ਦੀ ਜੇ ਗੱਲ ਕਰੀਏ?
ਬਾਈ ਟਾਇਰ ਵੀ ਇਹਦੇ ਵੀ ਅੱਸੀ ਪਚਾਸੀ ਬਾਈ ਟਾਇਰ ਆ ਬਾਈ ਜੀ। ਜਿੰਨਾ ਟਰੈਕਟਰ ਆਪਣੇ ਕੋਲੇ ਹੈਗੇ ਆ, ਸਾਰੇ ਟਾਇਰ ਬਾਈ ਅੱਸੀ ਉੱਤੇ ਹੋਣਗੇ, ਪਚਾਸੀ, ਨੱਬੇ, ਪਚਾਨਵੇਂ।
ਗੁੱਡੀਅਰ ਦਾ ਚੌਕੜਾ। ਠੀਕ ਆ। ਤੇ ਨੰਬਰ ਪੰਜਾਬ ਆਉਣਗੇ ਜੀ?
ਨੰਬਰ ਐਚ ਆਰ ਆ ਜੀ ਇਹ।
ਸਾਰੀ?
ਹਾਂਜੀ, ਸਾਰੇ ਐਚ ਆਰ ਹੀ ਆ ਜੀ।
ਹਰਿਆਣਾ ਨੰਬਰ ਆ ਸਾਰੇ ਟਰੈਕਟਰ।
ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹ ਬਾਈ ਦੇ ਦਾਂਗੇ ਆਪਾਂ ਛੇ ਲੱਖ ਤੇ ਦਸ ਹਜ਼ਾਰ ਰੁਪਏ ਦਾ ਰੇਟ ਦੇ ਦਾਂਗੇ ਆਪਾਂ।
ਛੇ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ।
ਪਚਵੰਜਾ ਹਾਰਸ ਪਾਵਰ ਚ ਆ ਗਿਆ ਇਹ, ਡਬਲ ਡਿਸਟ੍ਰੀਬਿਊਟਰ, ਤਿੰਨ ਸਪੀਡ, T twenty ਝੋਟੇ ਗੇਅਰ ਵਾਲਾ ਡਬਲ ਡਿਸਟ੍ਰੀਬਿਊਟਰ ਆ ਗਿਆ ਜੀ। ਫੁੱਲ ਟੌਪ ਮਾਡਲ ਆ, ਰੰਗ ਪੇਂਟ ਦਾ ਪੂਰਾ ਓਰੀਜਨਲ ਆ ਤੇ ਪ੍ਰੈਸ਼ਰ ਕਟਾਈ ਚ ਆ ਗਿਆ। ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ D I deluxe model. ਇਹ ਕਿੰਨੇ ਮਾਡਲ ਆ ਜੀ?
ਇਹ ਬਾਈ ਸੋਲਾਂ ਮਾਡਲ ਆ।
ਸੋਲਾਂ ਮਾਡਲ ਆ।
ਜਮਾ ਰੀਜਨਲ ਵਾਲਾ ਬਾਈ, ਕਿਤੋਂ ਵੀ ਰੰਗ ਪੇਂਟ ਨਹੀਂਗਾ।
ਸੋਲਾਂ ਮਾਡਲ, ਫੁੱਲ ਓਰੀਜਨਲ ਟਰੈਕਟਰ ਆ ਤੇ ਸਾਈਡ ਗੇਅਰ ਚ ਆ ਗਿਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਬਾਈ ਉਹੀ ਬਸ ਨੱਬੇ ਪਚਾਸੀ ਪੈਸੇ ਟਾਇਰ ਆ ਜੀ।
ਨੱਬੇ ਪਚਾਸੀ ਪੈਸੇ, ਬੈਕ ਵਾਲੇ ਐਮ ਆਰ ਐਫ ਦੇ, ਫਰੰਟ ਵਾਲੇ ਗੁੱਡੀਅਰ ਦੇ, ਤੇ ਟਾਇਰ ਵੀ ਤੁਹਾਨੂੰ ਬਾਈ ਜੀ ਓਰੀਜਨਲ ਮਿਲਣਗੇ, ਐ ਨਹੀਂ ਹੈਗਾ ਵੀ ਦੇਸੀ ਆ।
ਨਾ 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 ਨਾ, ਦੇਸੀ ਨਹੀਂ ਬਾਈ, ਰੀਜਨਲ ਟਾਇਰ ਜਮਾ।
ਕੰਪਨੀ ਦੇ ਟਾਇਰ। ਡਬਲ ਡਿਸਟ੍ਰੀਬਿਊਟਰ ਹੈ ਜੀ ਇਹ?
ਡਬਲ ਡਿਸਟ੍ਰੀਬਿਊਟਰ ਆ ਜੀ, ਪਾਵਰ ਸਟੀਅਰਿੰਗ ਆ ਜੀ।
ਤੇ ਪਾਵਰ ਸਟੀਅਰਿੰਗ ਆ।
ਹਾਂਜੀ।
ਡੀਲਕਸ ਮਾਡਲ ਆ। ਤੇ ਕੀ ਡਿਮਾਂਡ ਕਰਦੇ ਆ ਇਹਦੀ ਜੀ?
ਬਾਈ ਡਿਮਾਂਡ ਤਾਂ ਜੀ ਚਲੋ ਜਿੰਨੀ ਹੈਗੀ, ਆਪਾਂ ਟਰੈਕਟਰ ਆਪਾਂ ਦੇ ਦਿਆਂਗੇ ਬਾਈ ਜੀ, ਇਹ ਚਾਰ ਲੱਖ ਤੇ ਚਾਲੀ ਹਜ਼ਾਰ ਰੇਟ ਛੱਡ ਦਿਆਂਗੇ ਬਾਈ।
ਚਾਰ ਲੱਖ ਚਾਲੀ ਹਜ਼ਾਰ ਦਾ ਛੱਡ ਦੋਗੇ?
ਹਾਂਜੀ।
ਠੀਕ ਹੈ ਜੀ। ਅੱਗੇ ਜੀ? ਅੱਗੇ ਅੱਗੇ ਉਹ ਨਾ ਦਿਖਾ ਦਈਏ ਜੀ।
ਅੱਗੇ ਆ ਖੜਾ ਬਾਈ ਜੀ। ਜੌਂਡੀਅਰ ਖੜਾ ਬਾਈ, ਹਾਂ।
ਅੱਗੇ ਜੌਂਡੀਅਰ ਤੇ ਤੁਹਾਨੂੰ ਸਵਰਾਜ ਅੱਠ ਸੌ ਪਚਵੰਜਾ ਦਿਖਾਉਣਾ। ਸ਼ੁਰੂ ਕਰਦੇ ਹਾਂ ਗੱਲਬਾਤ ਜੌਂਡੀਅਰ ਬਵੰਜਾ ਦਸ ਗੇਅਰ ਪ੍ਰੋ ਤੋਂ।
ਇੱਕੀ ਮਾਡਲ ਆ ਜੀ ਇਹ।
ਇੱਕੀ ਮਾਡਲ ਆ।
ਟਾਇਰ ਇਹਦੇ ਪਚਾਨਵੇਂ ਪੈਸੇ, ਨਵੇਂ ਟਾਇਰ ਆ ਮੰਨੋ।
B K T ਦਾ ਚੌਕੜਾ, ਸੋਲਾਂ ਨੌ ਅਠਾਈ ਦੇ ਬੈਕ ਵਾਲੇ, ਫਰੰਟ ਰੇਡੀਅਲ।
ਹਾਂਜੀ।
ਤੇ ਇੱਕੀ ਮਾਡਲ ਹੈ ਜੀ?
ਹਾਂਜੀ, ਇੱਕੀ ਮਾਡਲ ਆ ਜੀ, ਰੀਜਨਲ ਹੈਗਾ, ਕੋਈ ਰੰਗ ਪੇਂਟ ਨਹੀਂ ਕੁਝ ਵੀ।
ਤਿੰਨ ਸਪੀਡ ਆ, ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ। ਤੇ ਕੀ ਡਿਮਾਂਡ ਕਰਦੇ ਇਹਦੀ?
ਦੇ ਦਿਆਂਗੇ ਬਾਈ ਆਪਾਂ ਛੇ ਲੱਖ ਪਚਾਨਵੇਂ ਹਜ਼ਾਰ ਰੇਟ।
ਛੇ ਲੱਖ ਪਚਾਨਵੇਂ ਹਜ਼ਾਰ ਦਾ ਮਿਲ ਜੂਗਾ ਟਰੈਕਟਰ।
ਇਹ ਬੰਦਾ ਵੀਡੀਓ ਵੇਖ ਕੇ ਆਊਗਾ, ਸੌਦਾ ਕਰਨ ਤੋਂ ਬਾਅਦ ਪੰਜ ਹਜ਼ਾਰ ਰੁਪਏ ਘਟਾ ਦਾਂਗੇ ਹੋਰ।
ਡਿਮਾਂਡ ਲੱਖ ਸੱਤ ਪੱਚੀ ਇਹ ਚੋਂ ਜੀ?
ਹਾਂਜੀ।
ਠੀਕ ਹੈ ਜੀ। ਅੱਗੇ ਤੁਹਾਨੂੰ ਦਿਖਾਉਣੇ ਆ ਜੀ ਸਵਰਾਜ।
ਇਹ ਟਰੈਕਟਰ ਬਾਈ ਜੀ ਬੰਦਾ ਮਹੀਨਾ ਵਾਹ ਕੇ ਮੋੜ ਜੇ, ਆਪਾਂ ਨੂੰ ਪੈਸੇ ਵਾਪਸ ਲਈ ਜਾਂਦੇ ਇੱਕ ਮਹੀਨਾ।
ਹਾਂਜੀ, ਹੈਵੀ ਬੰਪਰ ਲੱਗਿਆ ਹੋਇਆ ਫਰੰਟ ਸਾਈਡ ਤੇ। ਅੱਗੇ ਉਹ ਸਵਰਾਜ ਦਿਖਾਈਏ ਵੀਰੇ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ। ਤੇ ਇਹ ਕਿੰਨੇ ਮਾਡਲ ਹੈ ਜੀ?
ਇਹ ਬਾਈ ਤੇਰਾਂ ਮਾਡਲ ਆ,
ਤੇਰਾਂ ਮਾਡਲ ਆ, ਡਬਲ ਪੰਪ ਆ, double distributor, ਡਬਲ ਹੀ ਪੰਪ ਆ, ਡਬਲ ਡਿਸਟ੍ਰੀਬਿਊਟਰ ਆ।
double distributor ਆ ਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਬਾਈ ਪੰਜਾਹ ਪੈਸੇ ਮੂਹਰਲੇ, ਮਗਰਲੇ ਅੱਸੀ ਪੈਸੇ।
ਹਾਂਜੀ, ਠੀਕ ਹੈ ਜੀ। ਇਹ ਕੀ ਡਿਮਾਂਡ ਕਰਦੇ ਆ ਇਹਦੀ ਜੀ?
ਇਹ ਬਾਈ ਦੇ ਜਾਏਗਾ ਬਾਈ ਚਾਰ ਲੱਖ ਤੇ ਵੀਹ ਹਜ਼ਾਰ ਦੇ ਦੇਗਾ ਟਰੈਕਟਰ ਆਪਾਂ।
ਚਾਰ ਲੱਖ ਵੀਹ ਹਜ਼ਾਰ ਦਾ ਮਿਲ ਜੂ, ਚਾਰ ਲੱਖ ਅੜਤਾਲੀ ਹਜ਼ਾਰ ਰੁਪਇਆ ਡਿਮਾਂਡ ਆ, ਤੇਰਾਂ ਮਾਡਲ ਆ। ਹਾਂਜੀ ਦੋਸਤੋ, ਅੱਗੇ ਗੱਲਬਾਤ ਕਰਦੇ ਆ ਉਨਾਹਠ ਗਿਆਰਾਂ ਦੀ ਬਈ। ਝੋਟਾ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ ਪੂਰਾ, ਤੇ ਹੈਵੀ ਸਾਊਂਡ ਸਿਸਟਮ ਲੱਗਿਆ ਹੋਇਆ ਬਾਈਕ ਸਾਈਡ ਤੇ, ਦੇਖ ਸਕਦੇ ਹੋ ਤੁਸੀਂ। ਕਿੰਨੇ ਮਾਡਲ ਹੈ ਜੀ ਇਹ?
ਬਾਈ ਅਠਾਨਵੇਂ ਮਾਡਲ ਆ ਇਹ।
ਅਠਾਨਵੇਂ ਮਾਡਲ ਆ।
ਇਹ ਟਰੈਕਟਰ ਆਪਾਂ ਨੂੰ ਮਿਲ ਜੂਗਾ ਦੋ ਲੱਖ ਸੱਠ ਹਜ਼ਾਰ ਦਾ ਬਾਈ ਜੀ। ਟਾਇਰ ਜਮਾਂ ਨਵੇਂ ਆ ਮਗਰਲੇ, ਮੂਹਰਲੇ ਸੱਤਰ ਪੈਸੇ ਆ।
ਹਾਂਜੀ, ਫਰੰਟ ਵਾਲੇ ਜੇਕੇ ਦੇ ਸੱਤਰ ਪੈਸੇ ਟਾਇਰ ਆ, ਬਾਈਕ ਵਾਲੇ ਸੀਏਟ ਦੇ ਨਵੇਂ,
ਹਾਂ, ਜਮਾ ਰਹਿਣਾ ਟਰੈਕਟਰ ਜਮਾ, ਕਿਤੋਂ ਰੰਗ ਪੇਂਟ ਨਹੀਂ ਹੋਇਆ ਜੀ।
ਬਿਨਾਂ ਰੰਗ ਪੇਂਟ ਤੋਂ ਜੀ, ਜਮਾ ਰੀਜਨਲ ਆ, ਜਮਾ ਰੀਜਨਲ ਟਰੈਕਟਰ ਆ।
ਜਮਾ ਜਮਾ ਹੀ ਬੜਾ ਜਮਾ ਰਹਿਣਾ।
ਤੇ ਸਾਊਂਡ ਸਿਸਟਮ ਨਾਲ ਹੀ ਦਓਗੇ ਕਿ ਲਾਹੋਗੇ?
ਨਹੀਂ ਬਾਈ, ਲਾਵਾਂਗੇ ਸੌ ਟਰੈਕਟਰ ਯਾਰ, ਲਾਵਾਂਗੇ।
ਸਾਊਂਡ ਲਾਹੋਗੇ ਜੀ?
ਹਾਂ, ਉਹ ਤਾਂ ਸੱਠ ਦਾ ਜੀ, ਦੋ ਸੱਠ ਦਾ ਜੀ।
ਸਾਊਂਡ ਲਾ ਕੇ ਕਿੰਨੇ ਦਾ ਮਿਲ ਜੂ ਜੀ ਇਹ? ਦੋ ਲੱਖ ਸੱਠ ਹਜ਼ਾਰ ਰੁਪਏ ਦਾ ਮਿਲ ਜੂ ਡੈਕ ਤੋਂ ਬਿਨਾਂ। ਇਹ ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਤੇ ਬੈਟਰੀ ਬੂਟਰੀ ਨਵੀਂ ਆ ਬਈ?
ਜਮਾ ਬੈਟਰੀ ਨਵੀਂ ਆ ਬਾਈ, ਰੀਨਲ ਬੈਟਰੀ ਆ।
ਹਾਂਜੀ,
ਮੰਨ ਲਾ ਗੇਅਰ ਇੰਜਨ ਦੀ ਫੁੱਲ ਗਾਰੰਟੀ ਆਪਣੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ।
ਹਮ, ਜਿਹੜਾ ਬੰਦਾ ਵੀਡੀਓ ਵੇਖ ਕੇ ਆਊਗਾ ਉਹਨੂੰ ਬਾਈ ਦਸ ਹਜ਼ਾਰ ਰੁਪਏ ਡਿਸਕਾਊਂਟ ਹੈ ਇੱਥੇ।
ਹਾਂਜੀ, ਇਹ ਬਾਈ ਜੀ ਸਿੰਪਲ ਸਟੀਅਰਿੰਗ ਆ ਕਿ ਪਾਵਰ ਆ ਜੀ?
ਨਹੀਂ, ਸੈਂਪਲ ਆ ਜੀ ਇਹ।
ਸਿੰਪਲ ਸਟੀਅਰਿੰਗ ਚ ਆ ਗਿਆ। ਅੱਗੇ ਗੱਲਬਾਤ ਕਰਦੇ ਹਾਂ ਜੀ ਸਵਰਾਜ ਸੱਤ ਸੌ ਪੈਂਤੀ ਤੋਂ। ਇਹ ਛੋਟੇ ਜ਼ਿਮੀਂਦਾਰ ਵਾਸਤੇ ਟਰੈਕਟਰ। ਕਿੰਨੇ ਮਾਡਲ ਹੈ ਜੀ?
ਤਰਾਨਵੇਂ ਮਾਡਲ ਆ ਜੀ, ਪੰਜਾਬ ਨੰਬਰ ਆ ਜੀ ਇਹ।
ਤਰਾਨਵੇਂ ਮਾਡਲ ਆ, ਪੰਜਾਬ ਨੰਬਰ ਹੈ ਇਹ ਟਰੈਕਟਰ। ਤੇ
ਤੀਹ ਤੀਹ ਪੈਂਤੀ ਬੈ ਟਾਇਰ ਆ ਬਾਈ ਜੀ, ਪੱਕੇ ਗੁੱਡੀਅਰ ਦੇ।
ਹਾਂਜੀ, ਗੁਡੀਅਰ ਦਾ ਚੌਕੜਾ,
ਹਾਂਜੀ, ਜਮਾ ਕੋਕਾ ਪੀਸ ਆ ਰੀਨਲ ਵਾਲਾ ਇੰਜਨ ਨਾ ਜੀ, ਜਮਾ ਨਾਲ ਦਾ ਰੰਗ ਪੇਂਟ ਆ, ਇੰਜਨ ਗੇਅਰ ਓਕੇ ਆ ਬਾਈ ਜੀ।
ਰੰਗ ਪੇਂਟ ਦਾ ਵੀ ਰੀਜਨਲ ਆ ਬਈ। ਹਾਂਜੀ ਹਾਂਜੀ,
ਬੰਦਾ ਇਹਨੂੰ ਭਲਾ ਦੋ ਮਹੀਨੇ ਵਾਹ ਕੇ ਮੋੜ ਜੇ, ਆਪਦੇ ਪੈਸੇ ਲੈ ਜੇ ਵਾਪਸ ਜੇ ਨੁਕਸ ਹੋਵੇ ਤਾਂ।
ਠੀਕ ਹੈ ਜੀ। ਰੰਗ ਪੇਂਟ ਦਾ ਵੀ ਰੀਜਨਲ ਆ। ਇਹਦੀ ਕੀ ਡਿਮਾਂਡ ਆ ਜੀ? ਇੱਕ ਲੱਖ ਦਸ ਹਜ਼ਾਰ ਡਿਮਾਂਡ ਆ। ਕਿੰਨੇ ਦਾ ਦੇਣਾ ਇਹ ਜੀ?
ਇਹ ਬਾਈ ਆਪਾਂ ਦੇ ਦਾਂਗੇ ਨੱਬੇ ਹਜ਼ਾਰ ਦਾ ਦੇ ਦਾਂਗੇ
ਪੂਰਾ ਨੱਬੇ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂਗਾ।
ਬਾਈ ਜੀ। ਇਹ ਟਰੈਕਟਰ ਕਬਾੜ ਕੇ ਪਚਾਸੀ ਹਜ਼ਾਰ ਦਾ ਮੰਗਦੇ ਸੀਗੇ, ਜਦੋਂ ਮਰਜ਼ੀ ਕਬਾੜ ਦੇ ਦੋ ਪਚਾਸੀ ਹਜ਼ਾਰ ਰੁਪਏ ਦਾ।
ਹਾਂਜੀ,
ਪਰ ਟਰੈਕਟਰ ਜ਼ਿਮੀਂਦਾਰ ਵਾਸਤੇ ਵਾਹੁਣ ਵਾਸਤੇ ਕੋਈ ਮਾੜਾ ਨਹੀਂ, ਇਸ ਲਈ ਆਪਾਂ ਦਿੱਤਾ ਨਹੀਂ ਕਿਸੇ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਕੋਈ ਜ਼ਿਮੀਂਦਾਰ ਭਰਾ ਲਈਏ ਤਾਂ ਗਾਰੰਟੀ ਫੁੱਲ ਆਪਣੀ ਇੰਜਨ ਗੇਅਰ ਦੀ। ਭਲਾ ਬੰਦਾ ਵਾਹ ਕੇ ਮੋੜ ਜੇ, ਤੁਹਾਨੂੰ ਦੱਸਿਆ ਯਾਰ, ਪੈਸੇ ਲੈ ਜੇ ਫੜ ਕੇ ਟਰੈਕਟਰ ਮੋੜ ਜੇ ਨੁਕਸ ਹੋਵੇ ਤਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਐਡਰੈਸ ਦੀ ਗੱਲ ਕਰਦੇ ਹਾਂ ਜੀ।
ਐਡਰੈਸ ਦੱਸੋ ਜੀ।
ਬਾਈ, ਦਾਨ ਸਿੰਘ ਵਾਲਾ ਪਿੰਡ ਆ ਮੇਰਾ।
ਹਾਂਜੀ।
ਜ਼ਿਲ੍ਹਾ ਬਠਿੰਡਾ।
ਠੀਕ ਆ ਜੀ।
ਗੋਨਿਆਣੇ ਮੰਡੀ ਕੋਲੇ ਆ।
ਠੀਕ ਆ ਜੀ।
ਹਾਂਜੀ, ਫੋਨ ਨੰਬਰ ਹੈਗਾ ਆਪਣਾ ਨੌਂ ਅੱਠ ਇੱਕ ਪੰਜ ਚਾਰ ਛੇ ਨੌਂ ਦੋ ਛੇ ਜ਼ੀਰੋ।
ਹਾਂਜੀ। ਤੇ ਜਿਹੜੇ ਉੱਚੇ ਮਾਡਲ ਟਰੈਕਟਰ ਦਿਖਾਏ ਜੀ, ਫਾਰਮ ਟਰੈਕ ਹੋ ਗਿਆ, ਜੌਂਡੀਅਰ, ਉਹਨਾਂ ਦੇ ਲੋਨ ਹੋ ਜੂ ਜੀ?
ਹਾਂਜੀ ਹਾਂਜੀ, ਪੂਰਾ ਫੁੱਲ ਜੀ।
ਤੇ ਜੇ ਕਿਸੇ ਨੇ ਪੁਰਾਣਾ ਟਰੈਕਟਰ ਕਟਾਉਣਾ ਹੋਵੇ ਜੀ?
ਪੱਟੇ ਉਹ ਵਿੱਚੋਂ ਵੀ ਜੀ।
ਠੀਕ ਹੈ ਜੀ।
ਕਟਾ ਲਾਂਗੇ ਜੀ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।